ਸਤਿ ਸ਼੍ਰੀ ਅਕਾਲ, DDS News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਆਓ ਦੇਖਦੇ ਹਾਂ ਧੂਰੀ ਤੋਂ ਡੀਡੀਐਸ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਪਵਨ ਕੁਮਾਰ ਦੌਲਤਪੁਰ ਭਾਜੀ।
ਪਵਨ ਕੁਮਾਰ ਜੀ, ਅੱਜ ਤੁਸੀਂ ਪ੍ਰੈਸ ਦਫ਼ਤਰ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਬਾਈ ਗੁਰਮੀਤ ਸਿੰਘ ਮੀਤ ਹੇਅਰ, ਜੋ ਕਿ ਲੋਕ ਸਭਾ ਦੇ ਵਿੱਚ ਖੜੇ ਆ ਆਮ ਆਦਮੀ ਪਾਰਟੀ ਤੋਂ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਜੋ ਗਰੰਟੀਆਂ ਦਿੱਤੀਆਂ, ਜੋ ਵਾਅਦੇ ਕੀਤੇ ਲੋਕਾਂ ਨਾਲ, ਉਹ ਉਹਨਾਂ ਗਰੰਟੀਆਂ ਦੇ ਵਿੱਚ ਦੋ ਢਾਈ ਸਾਲਾਂ ਦੇ ਵਿੱਚ ਪੂਰੇ ਉਤਰੇ ਆ। ਔਰ ਉਹਨਾਂ ਦੀਆਂ ਗਰੰਟੀਆਂ ਨੂੰ ਅਸੀਂ ਦੇਖਦੇ ਹੋਏ ਆਪਣੇ ਬਾਜੀਗਰ ਭਾਈਚਾਰੇ ਨੂੰ ਔਰ ਪਿੰਡ ਲੈਵਲ ਦੇ ਉੱਪਰ ਉਹਨਾਂ ਨੂੰ ਵੱਡੇ ਪੱਧਰ ਤੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ।
ਕੁਝ ਤੁਹਾਡੇ ਭਾਈ ਭਾਈਚਾਰੇ ਵੱਲੋਂ ਸਮਰਥਨ ਨਾ ਦੇਣ ਦੀ ਵੀ ਖਬਰ ਸੁਣੀ ਤੀ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਹਰ ਬੰਦਾ ਆਪਣੀ ਆਪਣੀ ਜਗ੍ਹਾ ਤੇ ਜੁੜਿਆ ਜੀ, ਅਸੀਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ। ਜੋ ਜਿੱਥੇ ਜੁੜਿਆ ਉਹ ਜੁੜਿਆ ਰਵੇ। ਅਸੀਂ ਆਪਣੇ ਵੱਲੋਂ ਵੱਡੇ ਮਾਰਜਨ ਤੇ ਜਿਤਾ ਕੇ ਦੌਲਤਪੁਰ ਤੋਂ, ਧੂਰੀ ਤੋਂ ਬਿੱਲਾ ਜੀ ਨਾਲ ਨੇ, ਅਸੀਂ ਫੁੱਲ ਸਪੋਰਟ ਕਰਾਂਗੇ।
ਕੀ ਕਹਿਣਾ ਚਾਹੋਗੇ ਜਿਹੜਾ ਮੀਤ ਹੇਅਰ ਨੂੰ ਅ, ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਿਆ?
ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਯੰਗ ਬਲੱਡ ਇੱਕ ਕੈਂਡੀਡੇਟ ਦਿੱਤਾ ਜੀ। ਠੀਕ ਹੈ ਜੀ, ਅਸੀਂ ਉਹਨਾਂ ਨੂੰ, ਮੀਤ ਹੇਅਰ ਜੀ ਨੂੰ ਇੱਥੋਂ ਫੁੱਲ ਸਪੋਰਟ ਨਾਲ ਤੇ ਵੱਡੀ ਲੀਡ ਨਾਲ ਅਸੀਂ ਜਿਤਾ ਕੇ ਤੋਰਾਂਗੇ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਬੇਨਤੀ ਹੈ ਜੀ ਤੇ ਗੁਰਮੀਤ ਸਿੰਘ ਜੀ ਮੀਤ ਹੇਅਰ, ਜੋ ਕਿ ਆਗੂ ਨੇ ਜੀ ਆਮ ਆਦਮੀ ਪਾਰਟੀ ਦੇ ਜੀ, ਯੂਥ ਹੈ ਜੀ, ਉਹਨਾਂ ਦਾ ਪੂਰਾ ਪੂਰਾ ਸਾਥ ਦੇਣ ਜੀ।